ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਜੀ ਸਾਡੇ ਟੈਰੇਸ ਕਿਚਨ ਗਾਰਡਨ ਦੇ ਵਿੱਚ। ਆਪਾਂ ਵੀਡੀਓ ਬੜੇ ਦਿਨਾਂ ਬਾਅਦ ਬਣਾਉਣ ਲੱਗੇ, ਸੋ ਤੁਹਾਨੂੰ ਕਾਫੀ ਚੇਂਜ ਇੱਥੇ ਲੱਗਣਾ, ਜਿਹੜੇ ਨਵੇਂ ਚੇਂਜ ਕੀਤੇ ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰੀਏ ਉੱਥੋਂ ਨਾ, ਆਪਣੇ ਉਸ ਪੁਆਇੰਟ ਤੋਂ ਕਿ ਹਨਾ,
ਹਾਂਜੀ, ਮੌਸਮ ਹੀ ਚੇਂਜ ਹੋ ਗਿਆ ਜਿਵੇਂ, ਉਹਦੇ ਹਿਸਾਬ ਦੇ ਨਾਲ ਆਪਾਂ ਨਵੀਆਂ ਸਬਜ਼ੀਆਂ ਲਾਉਣ ਦਾ ਮੌਸਮ ਹੀ ਆ ਗਿਆ ਤੇ ਆਪਾਂ ਪੁਰਾਣੀਆਂ ਦੀ ਜਾਣਕਾਰੀ ਵੀ ਦੇਵਾਂਗੇ।
ਤੇ ਜਿਹੜੇ ਵਿਊਅਰਸ ਆਪਣੇ ਨਾਲ ਜੁੜੇ ਆ ਨਾ ਇਹ ਪਹਿਲਾਂ ਤੋਂ, ਤੇ ਉਹਨਾਂ ਨੂੰ ਆਪਣੇ ਗਾਰਡਨ ਦੇ ਵਿੱਚ ਕੁਝ ਚੇਂਜ ਲੱਗਦਾ ਹੋਣਾ, ਕੁਝ ਨਵੇਂ ਬੂਟੇ ਆਪਾਂ ਲਾਏ ਨੇ।
ਹਾਂਜੀ, ਆਪਾਂ ਨਵੇਂ ਪ੍ਰਾਹੁਣੇ ਵੀ ਲੈ ਕੇ ਆਂਦੇ, ਜਿਵੇਂ ਕਹਿ ਲਓ ਕਿ ਆਪਾਂ ਇਹ ਲੈ ਕੇ ਆਂਦਾ ਫਾਲਸਾ।
ਆਪਾਂ ਨਾ ਬੂਟਿਆਂ ਨੂੰ ਪ੍ਰਾਹੁਣੇ ਕਹਿ ਦਿੰਦੇ ਆ ਜ਼ਿਆਦਾਤਰ, ਹਨਾ, ਤੇ ਹਾਂ, ਤੇ ਮੁੜ ਕੇ ਇਹਨਾਂ ਨੂੰ ਆਪਦੇ ਘਰ ਦੇ ਜੀ ਬਣਾ ਲਈਦਾ ਜੀ।
ਹਾਂਜੀ ਹਾਂਜੀ, ਕਿਉਂਕਿ ਨਵੇਂ ਹੁੰਦੇ ਆ ਨਾ।
ਤੇ ਇਹਦੇ ਫਾਲਸੇ ਬਾਰੇ ਵੀ ਗੱਲ ਕਰਦੇ ਆ, ਪਹਿਲਾਂ ਆਪਾਂ ਉੱਥੋਂ ਸ਼ੁਰੂਆਤ ਕਰੀਏ ਜੀ, ਆਪਾਂ ਜਿਹੜਾ ਦਿਖਾਉਣੇ ਹੁੰਦੇ ਆ।
ਹਾਂਜੀ ਹਾਂਜੀ।
ਤੇ ਜੀ ਆਹ ਸਾਡਾ ਕੋਨਾ ਜਿਹੜਾ ਹੈਗਾ, ਇੱਥੇ ਜ਼ਿਆਦਾ ਫਲਾਂ ਵਾਲੇ ਅਸੀਂ ਬੂਟੇ ਲਾਏ ਆ। ਫਟਾਫਟ ਆਪਾਂ ਦੱਸਦੇ ਚੱਲੀਏ, ਕੋਈ ਵੀਡੀਓ ਲੰਮੀ ਹੋ ਜਾਂਦੀ ਆ। ਤੇ ਦੇਖੋ ਜੀ, ਨੀਲੇ ਡਰਮ ਬੜਾ ਮਸ਼ਹੂਰ ਹੈ ਅੱਜ ਕੱਲ੍ਹ, ਇਹ ਨੀਲਾ ਡਰਮ ਜਿਹੜਾ ਹੈ ਨਾ, ਤੇ ਬਿਲਕੁਲ।
ਚਲੋ ਨੀਲਾ ਡਰਮ ਹੈ ਪਰ ਆਪਾਂ ਨੂੰ ਬੈਨੀਫਿਟ ਆ ਇਹਦੇ ਵਿੱਚ।
ਤੇ ਇਹ ਨੀਲੇ ਡਰਮ ਦੇ ਵਿੱਚ ਦੇਖੋ ਜੀ ਅਸੀਂ ਕੁਦਰਤ ਲਾਈ ਹੋਈ ਆ, ਐਵੇਂ ਵਿਚਾਰੇ ਨੂੰ ਬਦਨਾਮ ਕਰ ਦਿੱਤਾ। ਸੋ ਜੀ ਅਮਰੂਦ ਦਾ ਬੂਟਾ ਅਸੀਂ ਇਹ ਨੀਲੇ ਡਰਮ ਦੇ ਵਿੱਚ ਲਾਇਆ ਹੈ, ਰੰਗ ਕੋਈ ਵੀ ਹੋ ਸਕਦਾ, ਨੀਲਾ ਡਰਮ ਤਦ ਨਿਕਲਦਾ ਵਾ ਟ੍ਰੈਂਡਿੰਗ ਦੇ ਵਿੱਚ ਆ।
ਹਾਂਜੀ
ਤੇ ਸਾਡੇ ਕੋਲ ਅਮਰੂਦ ਦੀਆਂ ਦੋ ਤਿੰਨ ਵੈਰਾਈਟੀਜ਼ ਹੈਗੀਆਂ, ਪਹਿਲਾਂ ਆਪਾਂ ਉਹ ਦੱਸ ਦਈਏ ਜੀ। ਇੱਕ ਸਾਡੇ ਕੋਲ ਆਹ ਹੈਗਾ, ਤੇ ਇਹ ਆਪਣੇ ਹਿਸਾਰ ਸਫੇਦਾ ਹੈ ਨਾ ਜਿਹੜਾ, ਤੇ ਹਾਈਟ ਛੋਟੀ ਆ।
ਹਾਂਜੀ, ਇਹਦੀ ਹਾਈਟ ਵੀ ਛੋਟੀ ਤੇ ਅਮਰੂਦ ਮੋਟਾ ਹੁੰਦਾ।
ਤੇ ਇਹ ਹੈਗਾ ਕੇਜੀ ਅਮਰੂਦ ਆਪਣੇ ਕੋਲ। ਤੇ ਦੇਖੋ ਕਿੰਨੀ ਹਾਈਟ ਬਣ ਚੁੱਕੀ ਆ। ਤੇ ਸਾਰਾ ਕੁਝ ਛੱਤ ਉੱਪਰ ਹੈ ਜੀ। ਜਿਹੜੇ ਨਵੇਂ ਸਾਡੇ ਨਾਲ ਜੁੜੇ ਨੇ ਉਹਨਾਂ ਨੂੰ ਦੱਸ ਦਈਏ। ਦੇਖੋ ਡਰਮ ਆ, ਪਲਾਸਟਿਕ ਦੇ ਡਰਮ ਆਮ ਹੀ ਮਿਲ ਜਾਂਦੇ ਨੇ। ਦੋ ਕੱਟ ਕੇ ਅਸੀਂ ਇਹਨਾਂ ਦੇ ਗਮਲੇ ਬਣਾ ਲਏ ਜੀ, ਦੋ ਗਮਲੇ ਬਣ ਜਾਂਦੇ ਆ ਇੱਕ
ਇਹਦੇ ਵਿੱਚ ਇੱਕ ਅੰਗੂਰ ਲਾ ਦਿੱਤਾ, ਦੂਜਾ ਆਪਾਂ ਅਮਰੂਦ ਲਾ ਦਿੱਤਾ।
ਜੀ। ਹਾਂ, ਤੇ ਦੇਖੋ ਦੋ ਗਮਲੇ ਬਣ ਜਾਂਦੇ ਨੇ ਕੱਟ ਕੇ। ਵਜਨ ਜਿਹੜਾ ਛੱਤ ਤੇ ਘੱਟ ਹੋਣਾ ਚਾਹੀਦਾ। ਬਾਰ-ਬਾਰ ਕਮੈਂਟਸ ਆਉਂਦੇ ਨੇ ਇੰਨਾ ਵਜਨ ਕਿੱਦਾਂ ਮੈਨੇਜ ਹੁੰਦਾ ਹੋ ਜਾਂਦਾ ਜੀ। ਗਾਂਹ ਚੱਲਦੇ ਚੱਲਦੇ ਆਪਾਂ ਮਿੱਟੀ ਦੀ ਗੱਲ ਵੀ ਕਰਾਂਗੇ, ਫਰਟੀਲਾਈਜ਼ਰ ਦੀ ਗੱਲ ਵੀ ਕਰਾਂਗੇ, ਤੇ ਪੈਸਟੀਸਾਈਡ ਕਿਹੜਾ ਅਸੀਂ ਪਾਉਂਦੇ ਆ ਉਹਦੀ ਗੱਲ ਵੀ ਕਰਾਂਗੇ। ਸੋ ਜੀ ਤੁਸੀਂ ਅਮਰੂਦ ਦੀ ਗਰੋਥ ਦੇਖੋ, ਬਹੁਤ ਵਧੀਆ ਫਰੂਟਿੰਗ ਲੱਗਦੀ ਆ। ਆਹ ਦੇਖੋ ਫਲ ਲੱਗਣੇ ਸ਼ੁਰੂ ਹੋ ਚੁੱਕੇ ਨੇ ਇੱਥੇ। ਇਸ ਤੋਂ ਬਾਅਦ
ਜਿਵੇਂ ਗਰਮੀਆਂ ਵਾਲੇ ਝੜ ਗਏ ਨੇ, ਹੁਣ ਸਰਦੀਆਂ ਵਾਲੇ ਸਟਾਰਟ ਹੋ ਗਏ।
ਜੀ, ਤੇ ਇਸ ਤੋਂ ਬਾਅਦ ਸਾਡੇ ਕੋਲ ਅੰਗੂਰਾਂ ਦੀ ਜਿਹੜੀ ਵੱਲ ਹੈ ਜੀ ਇੱਧਰ ਹੈਗੀ ਆ। ਤੇ ਇਹਨੂੰ ਨਾ ਜਗ੍ਹਾ ਚਾਹੀਦੀ ਅਸਲ 'ਚ ਉੱਪਰ ਪੂਰੀ ਖੁੱਲ੍ਹਣ ਵਾਸਤੇ, ਹੈ ਨਾ, ਬਣਾਉਣੇ ਜਾਲ ਬਣਾਉਣਾ ਪੈਣਾ ਜੀ।
ਹਾਂਜੀ, ਇਹ ਟਰੈਲੀਸ ਬਣਾਉਣੀ ਚਾਹੀਦੀ ਇਹਦੀ ਵੀ। ਹਾਂਜੀ। ਇੱਕ
ਅੱਗੇ ਜੀ ਸਾਡੇ ਕੋਲ ਹੈਗਾ ਚਕੋਤਰਾ।
ਇੱਕ ਆਪਣਾ ਨਾਲ ਨਾਲ ਮੈਡੀਸਿਨ ਵੀ ਆ ਰਹੀ ਹੈ।
ਹਾਂਜੀ, ਇਹ ਸਾਡੇ ਕੋਲ ਜੀ ਇੱਧਰ ਦੇਖੋ, ਆਮ ਹੀ ਚੱਲ ਪੈਂਦਾ ਨਾ ਅੱਜ ਕੱਲ੍ਹ, ਜਿੱਦਾਂ ਬੁਖਾਰ ਹੁੰਦਾ, ਟਾਈਫਾਈਡ ਹੁੰਦਾ ਆ।
ਇਹਨੂੰ ਕਹਿੰਦੇ ਗਲੋ।
ਹਾਂਜੀ, ਗਲੋ। ਤੇ ਆਹ ਦੇਖੋ ਜੀ, ਅਸੀਂ ਆਹ ਗਮਲੇ 'ਚ ਅਸੀਂ ਗਲੋ ਦਾ ਜਿਹੜਾ ਇਹ ਬੂਟਾ ਲਾਇਆ।
ਹਾਂਜੀ, ਤੇ ਇਹ ਆਪਾਂ ਛੋਟੇ ਜਿਹੇ ਗਮਲੇ 'ਚ ਹੀ ਲਾਈ ਹੋਈ ਆ।
ਸਫਾਈ ਵੀ ਇਹਦੀ ਹੋਣ ਵਾਲੀ ਹੁਣ, ਤੇ ਬਾਰਿਸ਼ਾਂ ਕਰਕੇ ਨਾ ਜਿਹੜਾ ਘਾਹ ਵਗੈਰਾ ਜ਼ਿਆਦਾ।
ਹਾਂਜੀ, ਬਾਰਿਸ਼ਾਂ ਕਰਕੇ ਜ਼ਿਆਦਾ ਵਧਣ ਫੁੱਲਣ ਡਈ।
ਤੇ ਆਹ ਬੂਟਾ ਜੀ ਆਪਾਂ ਜਿਹੜਾ ਲਾਇਆ ਚਕੋਦਰਾ ਲਾਇਆ ਜੀ।
ਹਾਂਜੀ, ਇਹ ਆਪਾਂ ਚਕੋਦਰੇ ਦਾ ਲਾਇਆ। ਹਾਂਜੀ, ਇਸ ਵਾਰੀ ਜਿੱਦਾਂ ਹਵਾ ਜ਼ਿਆਦਾ ਹੋਣ ਕਰਕੇ ਫਰੂਟਿੰਗ ਨਹੀਂ ਹੋ ਪਾਈ ਇਹਦੀ, ਪਿਛਲੇ ਸਾਲ ਹੋਈ ਸੀ ਫਰੂਟਿੰਗ।
ਤੇ ਇੱਕ ਲੱਗਾ ਸੀ ਚਕੋਦਰਾ ਨਾ, ਆਪਾਂ ਇੰਸਟਾਗ੍ਰਾਮ ਤੇ ਵੀ ਉਹਦੀ ਅਪਡੇਟ ਦਿੱਤੀ ਸੀ, ਵੀਡੀਓ ਵੀ ਆਪਾਂ ਪਾਈ ਸੀ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਜੀ ਸਾਡੇ ਕੋਲ ਹੈ ਕੇਲੇ ਦਾ, ਇਹਨੂੰ ਦਰਖਤ ਕਹੀਦਾ, ਕੀ ਕਹਿਣਾ, ਬੂਟਾ ਕਹਿਣਾ ਵੀ, ਹਨਾ, ਇਹ ਕੀ ਹੋਊਗਾ, ਲੱਕੜ ਤੇ ਦੀ ਹੁੰਦੀ ਨਹੀਂ ਇਹਦੀ, ਤੇ ਬੂਟਾ ਹੀ ਕਹਿ ਸਕਦੇ ਆਪਾਂ, ਦਰਖਤ ਨਹੀਂ ਹੋ ਸਕਦਾ ਇਹ।
ਇਹ ਕੇਲੇ, ਇਹਨੂੰ ਬੂਟਾ ਹੀ ਕਹਿ ਬੂਟਾ ਹੀ ਕਹਿ ਸਕਦੇ ਆ। ਹਾਂਜੀ, ਬਿਲਕੁਲ।
ਤੇ ਉਸ ਤੋਂ ਬਾਅਦ ਜੀ ਅੱਗੇ ਚੱਲੀਏ, ਅੱਗੇ ਸਾਡੇ ਕੋਲ ਅੰਬ, ਆਪਣੇ ਕੋਲ ਅੰਬ ਦੀ ਘਾਟ ਸੀ, ਹਨਾ
ਅੰਬ। ਬਹੁਤ ਘਾਟ ਸੀ, ਆਪਾਂ ਬਹੁਤ ਵਾਰੀ ਲਾਇਆ ਸੀ, ਟਰਾਈ ਕੀਤੀ ਸੀ, ਪਰ ਉਹ ਸਰਵਾਈਵ ਨਹੀਂ ਸੀ ਕਰਦਾ।
ਹਨਾ ਹਾਂ,
ਇਸ ਵਾਰੀ ਸ਼ਰਤ ਨਾਲ ਦਿੱਤਾ ਨਰਸਰੀ ਵਾਲਿਆਂ।
ਤੇ ਤੇ ਹਾਂ ਇਸ ਵਾਰੀ ਜਿਹੜਾ ਅੰਬ ਜਿਹੜਾ ਸ਼ਰਤ ਨਾਲ ਜੀ ਅਸੀਂ ਲਿਆਂਦਾ ਜੀ ਮਲੇਰਕੋਟਲੇ ਵਾਲੀ ਨਰਸਰੀ ਤੋਂ। ਇਹਦੇ ਨਾਲ ਹੀ ਆਪਾਂ ਕਿੰਨੂਆਂ ਦਾ ਬੂਟਾ ਲੈ ਕੇ ਆਏ ਸੀ, ਅਜੇ ਛੋਟਾ ਆ, ਆਪਣੇ ਕੋਲ ਜ਼ਿਆਦਾ ਵੱਡੇ ਬੂਟੇ ਵੀ ਹੈਗੇ, ਉਹ ਵੀ ਦਿਖਾਉਣੇ ਆ।
ਹਾਂਜੀ।
ਤੇ ਇਹਦੀ ਗਰੋਥ ਵਿੱਚ ਆ, ਤੇ ਮੈਂ ਸੋਚਦਾ ਇਸ ਤੋਂ ਬਾਅਦ ਆਪਾਂ ਨਾ ਇਹਦੀ ਕਟਿੰਗ ਕਰ ਦਈਏ, ਫਰੂਟਿੰਗ ਬਣ ਜੂਗੀ ਇਹਦੀ ਥੋੜਾ।
ਵੈਸੇ ਤਾਂ ਆਮ ਕਹਿੰਦੇ ਆ ਕਿ ਪਹਿਲੀ ਫਰੂਟਿੰਗ ਨਹੀਂ ਲੈਣੀ ਚਾਹੀਦੀ, ਅਸੀਂ ਟੈਸਟਿੰਗ ਕੀਤੀ ਕਿ ਫਰੂਟਿੰਗ ਹੁੰਦੀ ਹੈ।
ਬਿਲਕੁਲ, ਪਰ ਹੋਈ ਆ ਫਰੂਟਿੰਗ ਹੈ ਨਾ।
ਹਾਂਜੀ, ਬਹੁਤ ਸੋਹਣੀ ਹੋਈ ਆ।
ਤੇ ਇਸ ਤੋਂ ਬਾਅਦ ਸਾਡੇ ਕੋਲ ਇੱਕ ਅਮਰੂਦ ਦਾ ਬੂਟਾ ਇੱਥੇ ਹੋਰ ਹੈਗਾ ਜੀ। ਸੋ ਅਸੀਂ ਰੌਣਕ ਜੀ ਬਣਾਈ ਆ ਜੀ ਛੱਤ ਉੱਪਰ, ਫਰੂਟਿੰਗ ਵੀ ਲੱਗਦੀ ਹੈਗੀ ਆ। ਕਿ ਜੇ ਤੁਹਾਡੇ ਕੋਲ ਜਗ੍ਹਾ ਨਹੀਂ ਹੈਗੀ, ਕਈ ਵਾਰ ਕਮੈਂਟਸ ਆ ਜਾਂਦੇ ਆ ਨਾ ਕਿ ਤੁਸੀਂ ਜਿਹੜਾ ਇੰਨਾ ਕੁਛ ਜੀ ਜ਼ਮੀਨ 'ਤੇ ਲਾਓ ਜਾ ਕੇ, ਤੁਸੀਂ ਛੱਤ 'ਤੇ ਕਿਉਂ ਲਾਇਆ? ਕਿਉਂਕਿ ਸਾਡਾ ਕੰਸੈਪਟ ਹੈਗਾ ਜੀ ਟੈਰਸ ਗਾਰਡਨਿੰਗ ਦਾ। ਹਰ ਬੰਦੇ ਕੋਲ ਜ਼ਮੀਨ ਨਹੀਂ ਹੁੰਦੀ, ਪਰ ਸ਼ੌਂਕ ਮਨ ਦੇ ਵਿੱਚ ਟੈਰਸ ਗਾਰਡਨਿੰਗ ਵਾਸਤੇ ਜਾਂ ਗਾਰਡਨਿੰਗ ਵਾਸਤੇ ਹੁੰਦਾ, ਤਾਂ ਉਹ ਆਪਣੀ ਛੱਤ ਦੇ ਉੱਪਰ ਜਿੱਦਾਂ ਅਸੀਂ ਇੰਨਾ ਤਾਮਝਾਮ ਲਾਇਆ, ਇਹ ਥੋੜ੍ਹਾ ਲਾ ਕੇ ਵੀ ਆਪਣਾ ਜਿਹੜਾ ਆ ਉਹ ਸ਼ੌਂਕ ਪੂਰਾ ਕਰ ਸਕਦਾ। ਸਾਡੇ ਵੀਡੀਓਜ਼ ਤੋਂ ਜਿੰਨਾ ਥੋੜ੍ਹੀ ਬਹੁਤੀ ਅਸੀਂ ਨੌਲੇਜ ਦਿੰਦੇ ਹਾਂ, ਉਹ ਤੋਂ ਉਹ ਗਾਈਡੈਂਸ ਲੈ ਸਕਦਾ। ਇਹ ਹੈ ਜੀ ਆਪਣੇ ਕੋਲ ਡਰੈਗਨ ਫਰੂਟ, ਇਹਦੇ ਬਾਰੇ ਵੀ ਆਪਾਂ ਦੱਸਦੇ ਹਾਂ ਅਸੀਂ ਆਪਣਾ ਪ੍ਰੋਜੈਕਟ ਕਿੱਥੇ ਲਾਇਆ ਹੈਗਾ।
ਹਾਂਜੀ।
ਤੇ ਉਸ ਤੋਂ ਬਾਅਦ ਅੱਗੇ
ਇੱਕ ਆਹ ਦੇਖੋ ਨਾ, ਆਹ ਬੂਟੀ ਉੱਗੀ ਹੋਈ ਆ, ਇਹਨੂੰ ਕਹਿੰਦੇ ਇੱਟ ਸਿੱਟ। ਅੱਜ ਕੱਲ ਸਾਗ ਦੇ ਕੰਮ ਆ ਰਹੀ ਆ।
ਅੱਛਾ ਇੱਟ ਸਿੱਟ, ਇੱਟ ਸਿੱਟ ਜਿਹੜੀ ਸਾਗ 'ਚ ਪੈ ਜਾਂਦੀ ਹੈ ਨਾ, ਇੱਟ ਸਿੱਟ ਇਹੀ ਇਹੀ ਹੁੰਦੀ ਇੱਟ ਸਿੱਟ।
ਹਾਂਜੀ। ਹਾਂਜੀ, ਆਪ ਜਿੱਦਾਂ ਹੁਣ ਮਿਰਚਾਂ ਦੇ ਬੂਟੇ ਖਰਾਬ ਹੋ ਗਏ ਸੀ ਜ਼ਿਆਦਾ ਪਾਣੀ ਕਰਕੇ, ਉਹ ਆਪਾਂ ਪੁੱਟ ਦਿੱਤੇ ਦੇ ਵਿੱਚ ਇੱਟ ਸਿੱਟ ਚਲਾਈ ਵਗੈਰਾ ਸਾਰੇ ਉੱਗ ਗਏ ਨੇ, ਕਿ ਇਹਨੂੰ ਕਹਿੰਦੇ ਸਤਨਾਜੇ ਦਾ ਸਾਗ ਬਣਾਉਣਾ।
ਓਕੇ ਜੀ ਓਕੇ।
ਹਾਂਜੀ, ਆਹ ਦੇਖੋ।
ਤੇ ਇੱਕ ਦਿਸਦੀ ਹੋਣੀ ਜੀ ਇੱਧਰ, ਹਾਂ ਆ ਚਲਾਈ, ਇਹ ਇਹ ਆਪਣੇ ਆਮ ਹੀ ਉੱਗ ਪੈਂਦੀ ਹੈ ਨਾ, ਇਹਦਾ ਇਹਦਾ ਵੀ ਸਾਗ ਬਣੂ ਇਹਦਾ ਇਹਦਾ ਮਤਲਬ।
ਚਲਾਈ, ਹਾਂਜੀ, ਆਹ ਦੇਖੋ ਸਾਰੇ ਬੂਟਿਆਂ 'ਚ। ਹਾਂਜੀ।
ਤੇ ਇਸ ਤੋਂ ਬਾਅਦ ਜੀ ਅੱਗੇ ਹਲਦੀ ਦਿਸਦੀ ਹੋਣੀ ਆ।
ਹਾਂਜੀ।
ਹਲਦੀ ਦਾ ਮੈਂ ਆਪਾਂ ਜ਼ਿਆਦਾ ਵੀ ਲਾਈਏ, ਪਰ ਦੇਖੋ ਜੇ ਥੋੜ੍ਹੀ ਹਲਦੀ ਲਾਉਣੀ ਤਾਂ ਇਸ ਤਰ੍ਹਾਂ ਵੀ ਲਾਈ ਜਾ ਸਕਦੀ।
ਹਲਦੀ ਕਿੱਦਾਂ?
ਅੱਛਾ ਇੱਕ ਚੀਜ਼, ਇੱਕ ਮੈਂ ਗੱਲ ਰੋਕਦਾ, ਐਸੇ ਡੈਕੋਰੇਸ਼ਨ ਪਲਾਂਟ ਵੀ ਤਾਂ ਲਾਇਆ ਜਾ ਸਕਦਾ ਨਾ, ਹੈ ਨਾ?
ਹਾਂਜੀ। ਬਿਲਕੁਲ, ਹਾਂਜੀ, ਆਹ ਦੇਖੋ ਕਿੰਨਾ ਸੋਹਣਾ ਹੈ।
ਜ਼ਰੂਰੀ ਤਾਂ ਨਹੀਂ ਕਿ ਆਪਾਂ ਮਹਿੰਗੇ ਮਹਿੰਗੇ ਬੂਟੇ ਲਾਉਣੇ ਆ। ਤੇ ਕੀ ਦੱਸਣ ਲੱਗੇ ਤੁਸੀਂ?
ਇਹਦੇ ਵਿੱਚ ਜਿੱਦਾਂ ਨਾ ਆਪਾਂ ਪੁਦੀਨਾ ਲਾਇਆ ਸੀ ਤੇ ਮਿੱਟੀ ਪਾਈ ਆਪਾਂ ਹਲਦੀ ਆ, ਜਦੋਂ ਪੁੱਟੀ ਸੀ ਨਾ ਤੇ ਉਹਦੇ ਮੇਰੇ ਖਿਆਲ 'ਚ ਕਿ ਗੰਢਿਆਂ ਮਿੱਟੀ 'ਚ ਰਹਿ ਗਈਆਂ, ਤੇ ਇਹਦੇ ਵਿੱਚ ਦੇਖੋ ਬੜਾ ਸੋਹਣਾ ਸਰਵਾਈਵ ਕਰਨ ਡਿਆ ਕਿ ਥੋੜੀ ਮਿੱਟੀ 'ਚ ਵੀ ਦੇਖੋ ਕਿੰਨੇ ਸੋਹਣੇ ਬੂਟੇ ਹੋਏ ਦੇ।
ਤੇ ਅੱਜ ਜੇ ਆਪਾਂ ਦੁਬਾਰਾ ਫਾਲਸੇ ਤੇ, ਅੱਛਾ ਬਾਹਲੇ ਲੋਕਾਂ ਨੂੰ ਮੇਰੇ ਵਾਂਗੂ ਇਹ ਨਹੀਂ ਪਤਾ ਹੋਣਾ ਵੀ ਫਾਲਸਾ ਹੁੰਦਾ ਕੀ ਆ। ਮਤਲਬ ਕਿ ਇਮਾਨਦਾਰੀ ਨਾਲ ਮੈਨੂੰ ਖੁਦ ਨਹੀਂ ਪਤਾ ਜਦ ਤੱਕ ਮੈਂ ਫਾਲਸਾ ਨਹੀਂ ਵੇਖਿਆ ਸੀ। ਇਹ ਵੇਖੋ ਜੀ, ਇਹ ਇਹ ਜਿਹਨੇ ਆਪਾਂ ਜਿਹਨਾਂ ਨੂੰ ਦਿੱਤਾ ਨਾ, ਬੜੇ ਪ੍ਰੇਮ ਪਿਆਰ ਵਾਲੇ ਆ, ਉਹਨਾਂ ਨੇ ਵੇਖਿਆ ਕਿ ਇਹ ਲੋਕ ਲਾਉਂਦੇ ਨੇ ਛੱਤ ਉੱਪਰ, ਤੇ ਆਪਾਂ ਨੂੰ ਸਪੈਸ਼ਲ ਬੁਲਾ ਕੇ ਉਹਨਾਂ ਨੇ ਗਿਫਟ ਦਿੱਤੀ ਇਸ ਬੂਟੇ ਦੀ। ਔਰ ਜਿਹੜਾ ਇਹ ਬੂਟਾ ਸੀ ਨਾ ਉਹਨਾਂ ਦੇ ਕੋਲ, ਜਿਹਦੇ ਨਾਲੋਂ ਇਹ ਬੂਟਾ ਦਿੱਤਾ ਹੈ, ਡੇਢ ਸੌ ਸਾਲ ਪੁਰਾਣਾ ਬੂਟਾ ਸੀ ਉਹਨਾਂ ਕੋਲ, ਤੇ ਬਾਗ ਸੀ ਨਾ।
ਹਾਂਜੀ, ਬਾਗ ਸੀ ਉਹਨਾਂ ਦਾ ਡੇਢ ਸੌ ਸਾਲ ਪੁਰਾਣਾ।
ਉਦੋਂ ਦੇਖਿਆ ਕਿ ਜਿਹੜਾ ਫਾਲਸਾ ਜਿਹੜਾ ਹੈਗਾ ਉਹ ਛੋਟੇ ਛੋਟੇ, ਜਿਸ ਤਰ੍ਹਾਂ ਕਿੱਦਾਂ ਕਹਿ ਸਕਦੇ ਆਪਾਂ ਕਿ
ਜਿੱਦਾਂ ਨਾ ਉਹਦੇ ਵਿੱਚੋਂ ਨਿਕਲਦੇ ਹੁੰਦੇ ਮਣੱਕੇ ਦੇ ਵਿੱਚੋਂ ਬੀਜ ਹੁੰਦੇ, ਹਾਂਜੀ।
ਮਣੱਕੇ ਟਾਈਪ ਨਾ, ਛੋਟੇ ਛੋਟੇ ਜੇ, ਤੇ ਬੜਾ ਖੱਟ ਮਿੱਠਾ ਜਿਹਾ ਹੁੰਦਾ, ਤੇ ਕਹਿੰਦੇ ਤੇ ਮੈਡੀਸਨਲ ਗੁਣ ਗੁਣ ਬਹੁਤ ਹੁੰਦੇ ਆ ਜੀ। ਉਹ ਤੁਸੀਂ ਜੀ ਕਾਹਦੇ ਵਾਸਤੇ ਹੁੰਦਾ ਹੈ?
ਹਾਂਜੀ, ਲੀਵਰ ਵਾਸਤੇ ਬਹੁਤ ਵਧੀਆ। ਲੀਵਰ ਵਾਸਤੇ ਬਹੁਤ ਵਧੀਆ।
ਹਾਂ, ਇਹ ਹੈ ਜੀ ਫਾਲਸਾ।
ਲੀਵਰ ਵਾਸਤੇ ਕਹਿੰਦੇ ਇਹਦਾ ਜਿਹੜਾ ਫਲ ਆਪਾਂ ਖਾਂਦੇ ਆ ਬਹੁਤ ਜ਼ਿਆਦਾ ਗੁਣ ਆ। ਦੂਸਰੀ ਗੱਲ ਇਹ ਹੈਗੀ ਆ ਕਿ ਬੜੀ ਬੜੇ ਆਸਾਨੀ ਨਾਲ, ਬੜੇ ਸੌਖੇ ਢੰਗ ਨਾਲ ਹੋ ਜਾਂਦਾ, ਇਹਨੂੰ ਕੋਈ ਆਪਾਂ ਮਿਹਨਤ ਨਹੀਂ ਕੀਤੀ ਹੈਗੀ।
ਇਹ ਉਹਨਾਂ ਨੇ ਨਾ ਜਿੱਦਾਂ ਖਾ ਕੇ ਤੇ ਬੀਜ ਸਿੱਟੇ ਸੀਗੇ, ਤੇ ਉਹ ਕਹਿੰਦੇ ਕਿ ਗਮਲਾ ਸਾਡਾ ਟੁੱਟ ਗਿਆ ਤੇ ਬੂਟਾ ਹੋ ਗਿਆ, ਅਸੀਂ ਕਿਹਾ ਸਾਨੂੰ ਦੇ ਦਿਓ।
ਨਿੱਕਾ ਜਿਹਾ ਹਾਂ ਹਾਂ ਅੱਛਾ, ਨਿੱਕਾ ਜਿਹਾ ਬੂਟਾ ਲਾਇਆ ਸੀ ਨਾ, ਕੋਈ ਆਪਾਂ ਖਾਸ ਪਰਵਰਿਸ਼ ਨਹੀਂ ਕੀਤੀ, ਦੇਖੋ ਬੜੇ ਵਧੀਆ ਢੰਗ ਨਾਲ ਹੋ ਗਿਆ।
ਹਾਂਜੀ।
ਸੋ ਮੈਂ ਕਹਿੰਦਾ ਵੀ ਫਾਲਸਾ ਜਿੰਨਾ ਹੀ ਘੱਟ ਨਾ ਸੁਣੀਦਾ, ਇਹਨੂੰ ਉਗਾਉਣਾ ਓਨਾ ਹੀ ਸੌਖਾ। ਸੋ ਜੀ ਆ ਸਾਡਾ ਸਾਰਾ ਗਾਰਡਨ ਦਾ ਇੱਕ ਤੁਸੀਂ ਓਵਰਵਿਊ ਦੇਖ ਲਓ ਜੀ। ਜਿਹੜੇ ਸਾਡੇ ਨਾਲ ਦਰਸ਼ਕ ਜਾਂ ਸਾਡੇ ਵਿਊਅਰਸ ਜਾਂ ਸਾਡੀ ਗਾਰਡਨਿੰਗ ਜਿਹੜੀ ਫੈਮਿਲੀ ਹੈਗੀ ਹੈ ਨਾ ਸਾਡੇ ਨਾਲ ਜੁੜੀ ਆ, ਉਹ ਦੇਖਦੇ ਹੋਣਗੇ ਵੀ ਕੁਝ ਚੇਂਜਸ ਹੋਏ ਨੇ। ਅਸੀਂ ਕਮਾਦ ਇੱਧਰ ਲਾਤਾ ਜੀ ਲਿਆ ਕੇ, ਇਹਦੇ ਬਾਰੇ ਗੱਲ ਕਰਦੇ ਹਾਂ। ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰ ਦਈਏ ਕਿ ਇੱਧਰ ਆਪਾਂ ਬੈਂਗਣ ਜਿਹੜੇ ਗਮਲੇ ਲਾਏ ਆ, ਇੱਕ ਆਪਾਂ ਚੇਂਜ ਇੱਥੇ ਹੋਰ ਕੀਤਾ ਜੀ ਇਸ ਜਗ੍ਹਾ ਦੇ ਉੱਤੇ, ਦੀਆਂ ਨਿਸ਼ਾਨੀਆਂ ਵੀ ਆਪਣੇ ਕੋਲ ਹੈਗੀਆਂ।
ਇੱਥੇ ਕਿਆਰੀ ਬਣਾਈ ਸੀਗੀ ਆਪਾਂ ਸੀਮਟਡ ਦੀ, ਤੇ ਉਹ ਜ਼ਿਆਦਾ ਗਿੱਲ ਹੋਣ, ਮੀਂਹ ਜ਼ਿਆਦਾ ਪੈਣ ਕਰਕੇ ਨਾ ਸਲਾਬਾ ਬਹੁਤ ਰਹਿੰਦਾ ਸੀਗਾ ਉਹਦਾ।
ਮਤਲਬ ਆਪਾਂ ਵਜਨ ਥੋੜਾ ਘਟਾਇਆ ਹੋਰ ਹਨਾ,
ਹਾਂਜੀ, ਵਜ਼ਨ ਵੀ ਘਟਾ ਤਾ ਤੇ ਸਲਾਬਾ ਵੀ ਜਿਹੜਾ ਸੀਗਾ ਨਾ ਉਹ ਕਿਆਰੀ 'ਚ ਜ਼ਿਆਦਾ ਰਹਿੰਦਾ ਸੀਗਾ।
ਤੇ ਉਹਦੀ ਜਗ੍ਹਾ ਤੇ ਆਪਾਂ ਆਹ ਚੀਜ਼ਾਂ ਰੱਖ ਦਿੱਤੀਆਂ। ਦੇਖੋ ਗਮਲੇ ਸਾਡੇ ਇੱਥੇ ਟਿਕ ਗਏ ਆ ਜੀ। ਤੇ ਆਹ ਜਿਹੜੇ ਹਰੇ ਹਰੇ ਦੇਖਦੇ ਪਏ ਜੀ, ਪਹਿਲੀ ਪਹਿਲਾਂ ਵੀ ਬੜੀ ਵਾਰ ਦੱਸ ਚੁੱਕੇ ਆ, ਇਹ ਹੈਗੇ ਜੀ Grow Bags.
ਹਾਂਜੀ।
ਆਹ ਦੇਖੋ ਤੁਸੀਂ Grow Bags ਤਰਪਾਲ ਦੇ ਬਣੇ ਹੁੰਦੇ ਆ ਤੇ ਹੌਲੇ ਹੁੰਦੇ ਵਜਨ ਦੇ ਵਿੱਚ। ਜੇ ਗਾਰਡਨਿੰਗ ਤੁਸੀਂ ਛੱਤ ਉੱਪਰ ਕਰਨੀ ਆ ਤੇ ਆਪਾਂ ਇਹਨਾਂ ਦੀ ਵਰਤੋਂ ਕਰ ਸਕਦੇ ਆ। ਅੱਛਾ, ਮਿਰਚਾਂ ਜਿਹੜੀਆਂ ਆਪਾਂ ਸਾਰੀਆਂ ਲਾਈਆਂ ਦਿਖਣੀਆਂ ਘੱਟ ਸ਼ੁਰੂ ਹੋ ਗਈਆਂ ਤੇ ਜ਼ਿਆਦਾ ਆਪਾਂ ਨੂੰ ਚਲਾਈ ਦਿਖਦੀ ਪਈ ਇਹਦੇ ਵਿੱਚ। ਤੇ
ਕਾਰਨ ਬਰਸਾਤਾਂ ਹੋ ਗਈਆਂ ਨਾ, ਫਰੂਟਿੰਗ ਬਰਸਾਤਾਂ ਕਰਕੇ ਘੱਟ ਗਈ, ਜਿਵੇਂ ਹੁਣ ਨਵੀਂ ਫਰੂਟਿੰਗ ਹੋਣੀ ਸ਼ੁਰੂ ਹੋ ਗਈ ਆ। ਤੇ ਜਿਹੜਾ ਕੁਦਰਤ ਦਾ ਨਿਯਮ ਆ ਕਿ ਕੁਛ ਵੀ ਹੈ ਨਾ ਬਰਸਾਤਾਂ ਵਿੱਚ ਉੱਗ ਹੀ ਜਾਂਦਾ ਵਾ, ਜਿਵੇਂ ਚਲਾਈ ਤਾਂ ਮੋਸਟਲੀ ਉੱਗ ਹੀ ਜਾਂਦੀ ਆ।
ਤੇ ਬਿਲਕੁਲ, ਤੇ ਮਿਰਚਾਂ ਹੁਣ ਲਾਸਟ ਸਟੇਜ ਤੇ ਆ ਨਾ ਆਪਣੀਆਂ।
ਹਾਂਜੀ, ਬਸ ਇਹਨਾਂ ਦੀ।
ਤੇ ਇਹ ਮਿਰਚਾਂ ਲਾਉਣੀਆਂ ਕਦੋਂ ਆਪਾਂ ਦੁਬਾਰਾ ਇਹਨਾਂ ਨੂੰ ਹੁਣ?
ਆਪਾਂ ਹੁਣ ਅਗਸਤ ਸਤੰਬਰ ਦੇ ਵਿੱਚ ਲਗਾਵਾਂਗੇ।
ਆ ਸਤੰਬਰ ਵਿੱਚ ਫੇਰ ਲੱਗਣਗੀਆਂ ਤੇ ਫੇਰ ਜਿਹੜੀ ਇਹਦੀ ਇਹਦੀ ਫਰੂਟਿੰਗ ਜਿਹੜੀ ਆਪਾਂ ਨੂੰ ਮਿਲੂਗੀ।
ਹਾਂਜੀ, ਕਿ ਵੈਦਰ ਵੀ ਚੇਂਜ ਹੋ ਜਾਂਦਾ, ਫਰੂਟਿੰਗ ਵੀ। ਹਾਂਜੀ।
ਸੋ ਜੀ ਬਤਾਊਆਂ ਦੀਆਂ ਅਲੱਗ-ਅਲੱਗ ਵਰਾਇਟੀਆਂ ਸਾਡੇ ਕੋਲ, ਹਰੇ ਬਤਾਊਂ ਵੀ ਹੈਗੇ ਜੀ ਇੱਥੇ, ਤੇ ਨਾਲ ਹੀ ਜਿਹੜੇ ਨੇ ਗੋਲ ਕਾਲੇ ਬਤਾਊਂ ਸਾਰੇ ਹੀ ਆਪਣੀ ਛੱਤ ਉੱਪਰ ਹੀ ਲਾਏ ਹੋਏ ਨੇ। ਇੱਧਰ ਜੀ ਆਪਾਂ ਕਮਾਦ ਪਹਿਲੀ ਵਾਰ ਜਿਹੜਾ ਰੱਖਿਆ ਹੈਗਾ, ਦੋ ਵਰਾਇਟੀਆਂ ਸਾਡੇ ਕੋਲ ਆ ਜੀ। ਇੱਕ ਅਸੀਂ ਆਹ ਜਿਹੜੀ ਸਿੰਪਲ ਆਮ ਵਰਾਇਟੀ ਉਹ ਲਾਈ ਆ ਜੀ। ਜਿਹੜਾ ਕਮਾਦ ਆਪਾਂ ਇਹਨਾਂ ਡਰਮਾਂ ਦੇ ਵਿੱਚ ਲਾਇਆ, ਜਿਹੜਾ ਤੁਹਾਨੂੰ ਝਾੜੀ ਜੀ ਦਿਸਦੀ ਆ, ਦੇਖੋ ਇਹਨੇ ਉਂਗਲ ਜਿੱਡਾ ਹੀ ਹੋਣਾ, ਇਹਦੀ ਮੋਟਾਈ ਜਿਹੜੀ ਉਂਗਲ ਜਿੱਡੀ ਹੋਣੀ ਆ। ਇਹਨੂੰ ਕਹਿੰਦੇ ਜੀ ਕਾਠਾ ਕਮਾਦ ਜਾਂ ਚਣ ਵੀ ਕਹਿ ਦਿੰਦੇ ਨੇ। ਔਰ ਇਹ ਅੱਜ ਤੋਂ ਕਹਿੰਦੇ ਤੀਹ ਬੱਤੀ ਸਾਲ ਪਹਿਲਾਂ ਅਲੋਪ ਹੋ ਚੁੱਕਿਆ ਸੀ, ਇਹਦਾ ਬੀਜ ਆਪਾਂ ਗਵਾ ਚੁੱਕੇ ਹਾਂ। ਸੋ ਸਾਨੂੰ ਕਿਸੇ ਪ੍ਰੇਮੀ ਨੇ ਦਿੱਤਾ ਜੀ ਇਹਦਾ ਬੀਜ, ਤੇ ਆਪਾਂ ਗਾਂਹ ਬੀਜ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਨੂੰ ਆਪਾਂ ਹੋਰ ਵੀ ਨਾ ਜ਼ਮੀਨ ਤੇ ਲਾ ਕੇ ਵੀ ਇਹਦਾ ਬੀਜ ਵਧਾਵਾਂਗੇ, ਤੇ ਸਾਡਾ ਇਰਾਦਾ ਹੈ ਕਿ ਫ੍ਰੀ ਆਫ ਕਾਸਟ ਵੰਡਿਆ ਜਾਏ। ਇਹਦੇ ਇਹਦੇ ਮੈਡੀਸਨਲ ਗੁਣ ਬਹੁਤ ਜ਼ਿਆਦਾ ਜੀ, ਬੜੀਆਂ ਬਿਮਾਰੀਆਂ ਦਾ ਇਲਾਜ ਕਰ ਦਿੰਦਾ ਆ। ਤੁਸੀਂ ਇਹ ਇਹਦੇ ਉੱਪਰ ਸਾਡੀ ਸਾਰੀ ਵੀਡੀਓ ਦੇਖ ਸਕਦੇ ਹੋ ਕਿ ਕਿ ਜਿਹੜਾ ਕਾਠਾ ਕਮਾਦ ਆ, ਜਦੋਂ ਤੁਸੀਂ ਇਹਦਾ ਰਸ ਪੀਂਦੇ ਹੋ ਜਾਂ ਇਹਨੂੰ ਕੰਜ਼ਿਊਮ ਕਰਦੇ ਹੋ ਤੇ ਕਿੰਨਾ ਸਾਡੇ ਸਰੀਰ ਨੂੰ ਜਾਂ ਰਾਹਤ ਦਿੰਦਾ, ਕਿੰਨੀਆਂ ਬਿਮਾਰੀਆਂ ਤੋਂ ਇਹ ਬਚਾਉਂਦਾ ਹੈ ਜੀ। ਇਹ ਸਿਰਫ ਇੱਕ ਸਲਾਹ ਹੈਗੀ ਹੈ ਜੀ, ਕੋਈ ਤੁਹਾਨੂੰ ਅਸੀਂ ਮੈਡੀਸਨਲ ਟਿਪ ਨਹੀਂ ਦਿੰਦੇ ਪਏ। ਤੁਸੀਂ ਜਦੋਂ ਵੀ ਇਹਦਾ ਇਸਤੇਮਾਲ ਕਰਨਾ, ਜਦੋਂ ਵੀ ਅਸੀਂ ਗਾਰਡਨ ਵਿੱਚ ਕੋਈ ਮੈਡੀਸਨਲ ਚੀਜ਼ ਦੱਸਦੇ ਹਾਂ, ਤੁਸੀਂ ਆਪਣੇ ਡਾਕਟਰ ਨਾਲ ਕੰਸਲਟ ਕਰਕੇ ਹੀ ਉਹਦੀ ਵਰਤੋਂ ਕਰਨੀ ਹੈ, ਕਿਉਂਕਿ ਸਰੀਰ ਸਰੀਰ ਦਾ ਹਿਸਾਬ ਹੁੰਦਾ।
ਇੱਕ ਅਲੋਪ ਅਲੋਪ ਹੋਣ ਦਾ ਇਹਦਾ ਕਾਰਨ ਕੀ ਸੀਗਾ ਕਿ ਇਹ ਬਰੀਕ ਜ਼ਿਆਦਾ ਹੁੰਦਾ ਸੀਗਾ।
ਆਜੋ ਜੀ ਇੱਧਰ। ਹਾਂ, ਅਲੋਪ ਹਾਂ ਅਲੋਪ ਹੋਣ ਦਾ ਕਾਰਨ ਇਹੀ ਹੈਗਾ ਸੀ ਕਿ ਇਹਦਾ ਜਿੱਦਾਂ ਆਪਾਂ ਅੱਜ ਕੱਲ੍ਹ ਵੇਖਿਆ ਨਾ ਵੀ ਕਮਾਦ ਲਾਉਂਦੇ ਹਾਂ, ਆਪਾਂ ਵੇਚ ਦਿੰਦੇ ਹਾਂ ਨਾ, ਪ੍ਰੋਫਿਟ ਇਹਦਾ ਕੋਈ ਇੰਨਾ ਪ੍ਰੋਫਿਟ ਨਹੀਂ ਸੀ ਨਿਕਲਦਾ, ਕਿਉਂਕਿ ਇੰਨਾ ਮੋਟਾ ਨਹੀਂ, ਇੱਕ ਝਾੜੀ ਜਿਹੀ ਹੁੰਦੀ ਸੀ। ਪਰ ਜਿਹੜਾ ਦੂਜਾ ਗੁਣ ਸੀ ਇਹਦਾ ਜੀ, ਉਹ ਬਹੁਤ ਵਧੀਆ ਸੀ, ਮੈਡੀਸਨਲ ਗੁਣ ਕਹੀਏ ਕਿ ਸਿਹਤ ਵਾਸਤੇ ਚੰਗਾ ਸੀ। ਪਰ ਅੱਜ ਕੱਲ੍ਹ ਜ਼ਿਆਦਾ ਦੌੜ ਆਪਾਂ ਨੂੰ ਪੈਸੇ ਦੀ ਲੱਗੀ ਹੈ ਅਤੇ ਇਸ ਕਰਕੇ ਜਿਹੜਾ ਇਹਦਾ ਬੀਜ ਜਿਹੜਾ ਅਲੋਪ ਹੋ ਗਿਆ, ਇਹਨੂੰ ਜਿਹੜਾ ਘੱਟ ਲਾਇਆ ਜਾਂਦਾ। ਪਰ ਥੋੜ੍ਹੀ ਥੋੜ੍ਹੀ ਜਾਗਰੂਕਤਾ ਆਈ ਹੈ ਜੀ, ਹੁਣ ਲੋਕ ਕਾਠਾ ਕਮਾਦ ਆਪਣੇ ਖਾਣ ਜੋਗਾ ਜਾਂ ਰਸ ਪੀਣ ਜੋਗਾ ਲਾਉਣ ਲੱਗ ਪਏ ਨੇ। ਅਤੇ ਜੀ ਆਪਾਂ ਚੱਲੀਏ ਇੱਧਰ। ਇਹ ਤਾਂ ਸਾਰਾ ਸਾਡੀਆਂ ਮਿਰਚਾਂ ਹੀ ਆ ਜੀ Grow Bags ਵਿੱਚ। ਇਹ ਤੋਂ ਫਿਰ ਅਸੀਂ ਵੀਡੀਓਸ ਆਪਾਂ ਬਣਾ ਚੁੱਕੇ ਹਾਂ ਨਾ, ਬਾਰ-ਬਾਰ ਦੱਸ ਚੁੱਕੇ ਹਾਂ। ਸੋ ਜੀ ਅਤੇ ਆਜੋ ਜੀ ਇੱਧਰ।
ਹਾਂਜੀ।
ਅਤੇ ਇੱਧਰ ਆਪਾਂ ਆਹ ਲਾਈ ਆ ਜੀ ਰਾਮ ਤੋਰੀ।
ਰਾਮ ਤੋਰੀ। ਹਾਂਜੀ, ਰਾਮ ਤੋਰੀ ਵੀ ਆਪਾਂ ਪੂਰੀ ਆਪਾਂ ਇਹਨਾਂ ਨੂੰ ਦਿੱਤੀ ਆ, ਟਰਾਲੀਸ ਬਣਾ ਕੇ ਦਿੱਤੀ, ਜਿੱਦਾਂ ਸ਼ੈੱਡ ਜੇ ਤੇ ਬਣਾ ਦਿੰਦੇ ਰੱਸੀਆਂ ਜਿੱਦਾਂ।
ਤੁਸੀਂ ਆਹ ਦੇਖੋ, ਆਹ ਮਾੜਾ ਜਿਹਾ ਨਾ ਇਹਨੂੰ ਤਾਂ ਕਰਿਓ ਜਰਾ, ਦਿਖਾਈਏ ਆਪਾਂ।
ਹਾਂਜੀ।
ਇਹ ਆਹ ਦੇਖੋ, ਇੱਦਾਂ ਅਸੀਂ ਬਾਂਸ ਜਿਹੜੇ ਲਾ ਕੇ ਆਹ ਬਣਾਇਆ ਹੋਇਆ। ਅਤੇ
ਕਿ ਵਧੀਆ ਢੰਗ ਦੇ ਨਾਲ ਇਹਦੇ ਉੱਤੇ ਹਵਾ ਵੀ ਲੱਗੂਗੀ, ਫਰੂਟਿੰਗ ਵੀ।
ਅੱਛਾ, ਇਹ ਤੇ ਗਾਂਹ ਨਾ ਤਾਂ ਗਾਂਹ ਤਾਰ ਤੇ ਜਾਣ ਲੱਗ ਪਈ, ਮੈਂ ਲਾ ਕੇ ਥੋੜ੍ਹੀ ਪਿੱਛੇ ਕੀਤੀ ਉੱਥੋਂ।
ਅੱਛਾ ਅੱਛਾ, ਹਾਂਜੀ, ਆਹ ਦੇਖੋ ਕਿੱਧਰ ਕਿੱਧਰ ਫੈਲੀ ਜਾਣ ਡਈ ਹੈ ਸਾਰੀ ਤਕਰੀਬਨ।
ਤੇ ਹਾਂ, ਅੱਛਾ, ਇਹ ਸੀਜ਼ਨ ਜਿਹੜਾ ਹੁੰਦਾ ਇਹ ਨਾ ਇਹ ਇਹ ਜਿਹੜਾ ਸੀਜ਼ਨ ਹੁੰਦਾ ਬਾਰਿਸ਼ਾਂ ਵਾਲਾ, ਅਤੇ ਇਹ ਰਾਮ ਤੋਰੀ ਵਾਸਤੇ ਵੀ ਵਧੀਆ ਹੁੰਦਾ।
ਹਾਂਜੀ।
ਇੱਕ ਵੱਲ ਹੋਰ ਹੈ ਜੀ, ਜਾਂ ਕਹਿ ਲਓ ਵੇਲ ਵਾਲੀ ਸਬਜ਼ੀ ਹੋਰ ਆ, ਤੁਹਾਨੂੰ ਦਿਖਾਉਂਦੇ ਜੀ, ਬੜੀ ਖਾਸ ਆ। ਉਹ ਤੁਹਾਨੂੰ ਪਹਿਲਾਂ ਗੈਸ ਵੀ ਕਰਾਵਾਂਗੇ, ਹੋ ਸਕਦਾ ਸ਼ਾਇਦ ਤੁਸੀਂ ਦੇਖੀ ਹੋਵੇ, ਇਹਦਾ ਟੇਸਟ ਵੀ ਕੀਤਾ ਹੋਵੇ। ਆਪਾਂ ਅੱਗੇ ਜਾ ਕੇ ਦੱਸਦੇ, ਪਰ ਥੋੜ੍ਹਾ ਜਿਹਾ ਆਪਣੇ ਗਾਰਡਨ ਦਾ ਇਹਦੋਂ ਤੁਹਾਨੂੰ ਦੱਸ ਦਈਏ ਜੀ। ਅਸੀਂ ਸੀਮੈਂਟ ਵਾਲੀਆਂ ਕਿਆਰੀਆਂ ਬਣਾਈਆਂ ਜੀ, ਇਹਨਾਂ ਦੇ ਵਿੱਚ ਇੱਧਰ ਸਾਰੇ ਸਾਡੇ ਕੋਲ ਬਤਾਊਂ ਲੱਗੇ ਆ ਜੀ, ਇੱਧਰ ਵੀ ਬਤਾਊਂ ਲਾਏ, ਅਲੱਗ-ਅਲੱਗ ਵਰਾਇਟੀਆਂ ਹੈਗੀਆਂ ਨੇ। ਹੁਣ ਤੁਹਾਨੂੰ ਪਤਾ ਸੀਜ਼ਨ ਗਰਮੀ ਬਹੁਤ ਹੋ ਕੇ ਹਟੀ ਆ ਜੀ, ਹੁਣ ਵੀ ਗਰਮੀ ਹੈਗੀ ਆ, ਬੜੇ ਜ਼ੋਰ ਨਾਲ ਇਹ ਚੀਜ਼ਾਂ ਜਿਹੜੀਆਂ ਸਰਵਾਈਵ ਕਰਦੀਆਂ ਪਈਆਂ। ਸੋ ਜੀ ਦੁਪਹਿਰ ਖਿੜੀ ਆ, ਦੇਖੋ ਬਾਰਿਸ਼ ਕਰਕੇ ਚੀਜ਼ਾਂ ਵਧੀਆ, ਘਾਹ ਵੀ ਵਧਿਆ ਵਿੱਚ, ਸਾਰੀ ਜਿਹੜੀ ਹੈ ਗਾਰਡਨ ਦੀ ਸਫਾਈ ਕਰਨ ਵਾਲੀ। ਅਸੀਂ ਕੋਈ ਛੁੱਟੀ ਵਾਲਾ ਦਿਨ ਉਡੀਕਦੇ ਹੁੰਦੇ ਜਿੱਦਣ ਇਹਨਾਂ ਦੀ ਸਫਾਈ ਕਰੀਏ। ਇੱਧਰ ਵੀ ਅਜੇ ਸਾਰਾ ਕੁਛ ਲੱਗਣ ਵਾਲਾ ਜੀ। ਇਹ ਡਰਮ ਆ, ਤੁਹਾਨੂੰ ਡਰਮ ਦਿਖਾਉਣੇ।
ਇਹ ਤੁਸੀਂ ਕੀ ਲਾਇਆ ਭਲਾ ਵਿੱਚ ਇਹਦੇ?
ਅਤੇ ਇਹ ਤੋਂ ਬਾਅਦ ਦੇਖੋ ਪਹਿਲਾਂ ਆਪਾਂ ਲਾਇਆ ਕਿ ਇਹਦੇ ਵਿੱਚ ਇਹ ਦੱਸੀਏ ਜੀ। ਆਹ ਦੇਖੋ ਡਰਮ ਕਟਵਾ ਕੇ ਲੰਬੇ ਰੋਗ ਅਸੀਂ ਕਿਆਰੀਆਂ ਬਣਵਾਈਆਂ। ਹੁਣ ਇਹ ਤੁਸੀਂ ਦੱਸ ਦਿਓ ਲਾਇਆ ਕੀ ਆ ਭਾਈ ਇਹਦੇ ਵਿੱਚ ਆਪਾਂ।
ਇਹਦੇ ਵਿੱਚ ਆਪਾਂ ਲਾਇਆ ਗਵਾਰਾ ਫਲੀ, ਜਿੱਦਾਂ ਉਹਦਾ ਬੂਟਾ ਕਾਫੀ ਹੁੰਦਾ, ਗਵਾਰਾ ਵਾਂਗੂ ਹੀ ਕਹਿ ਲਓ ਕਿ ਵੱਡਾ ਬਹੁਤ ਹੋ ਜਾਂਦਾ ਵਾ।
ਹਾਂ, ਗਵਾਰ ਫਲੀ, ਗਵਾਰ ਫਲੀ ਹੈ ਨਾ ਇਹ।
ਹਾਂਜੀ, ਗਵਾਰ ਫਲੀ। ਤੇ ਉਹਦੀਆਂ ਫਲੀਆਂ ਵੀ ਬਹੁਤ ਟੇਸਟੀ ਅੱਜ ਕੱਲ੍ਹ ਤਾਂ ਵੈਸੇ ਲੱਗਣੀਆਂ ਸ਼ੁਰੂ ਹੋ ਗਈਆਂ, ਆਪਣਾ ਥੋੜਾ ਲੇਟ ਹੋਣ ਕਾਰਨ ਕਰਕੇ ਨਾ ਇਹ ਥੋੜਾ ਘੱਟ, ਕਿ ਬਰਸਾਤਾਂ ਪਾਣੀ ਭਰ ਜਾਂਦਾ ਉਹਦੇ ਕਰਕੇ।
ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਸਾਹਮਣੇ ਸਾਹਮਣੇ ਤੇ ਵੱਲਾਂ ਲਾਈਆਂ ਆਪਾਂ। ਤੇ ਕਰੇਲਿਆਂ ਦਾ ਹੁਣ ਆਪਣੇ ਹੁਣ ਛੱਤ ਤੇ ਕਰੇਲੇ ਖਤਮ ਹੋ ਚੁੱਕੇ ਲਗਭਗ, ਪਰ ਤੁਸੀਂ ਤੁਸੀਂ ਵੱਲਾਂ ਦੇਖ ਕੇ ਹਿਸਾਬ ਲਾ ਸਕਦੇ ਹੋ ਕਿ ਕਿੰਨੇ ਕਰੇਲੇ ਇੱਥੇ ਲੱਗੇ ਹੋਣਗੇ।
ਇਹਨਾਂ ਦਾ ਸੀਜ਼ਨ।
ਇੱਧਰ ਆਪਣੀਆਂ ਲੌਕੀ ਵਾਲੀਆਂ ਵੱਲਾਂ ਨੇ, ਲੌਕੀ ਵੱਲਾਂ ਜਿਹੜੀਆਂ ਹੈਗੀਆਂ ਅਸੀਂ ਦੇਖੋ ਇਸ ਤਰ੍ਹਾਂ Grow Bags ਵਿੱਚ ਲਾਈਆਂ। ਜੇਕਰ ਵੱਲਾਂ ਲਾਉਣੀਆਂ ਨਾ, Grow Bag ਵੱਡਾ ਹੋਣਾ ਚਾਹੀਦਾ ਨਾ, ਇਹ ਅਠਾਰਾਂ ਬਾਈ ਅਠਾਰਾਂ।
ਹਾਂਜੀ, ਤਕਰੀਬਨ ਅਠਾਰਾਂ ਬਾਈ ਅਠਾਰਾਂ ਦਾ ਜਾਂ ਬਾਰਾਂ ਬਾਈ ਅਠਾਰਾਂ ਦਾ।
ਤੇ ਜਿਹੜੀ ਸਬਜ਼ੀ ਆਪਾਂ ਜੇ ਬਤਾਊਂ ਲਾਉਣੇ ਜਾਂ ਮਿਰਚਾਂ ਲਾਉਣੀਆਂ, ਉਹ ਬਾਰਾਂ ਬਾਈ ਬਾਰਾਂ ਇੰਚ ਦਾ ਚੱਲ ਸਕਦਾ Grow Bag ਨਾਰਮਲ।
ਹਾਂਜੀ।
ਸੋ ਜੀ ਮੀਂਹ ਨਾਲ ਗਰਮੀ ਨਾਲ ਕਾਫੀ ਸਾਡੇ ਗਾਰਡਨ 'ਚ ਉਥਲ ਪੁਥਲ ਹੋਈ ਆ, ਤੇ ਪਰ ਫਿਰ ਵੀ ਥੋੜਾ ਸਰਵਾਈਵ ਕਰਦਾ ਪਿਆ। ਮੌਸਮ ਬਦਲੂਗਾ ਤੇ ਚੀਜ਼ਾਂ ਜਿਹੜੀਆਂ ਵਧੀਆ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਆਪਾਂ ਅੱਕ ਵੀ ਲਾਈ ਹੈ।
ਹਾਂਜੀ, ਇੱਥੇ
ਹਾਂਜੀ, ਅੱਕ ਦਾ ਵੀ ਇੱਕ ਮੈਡੀਸਿਨ ਗੁਣ ਇਹ ਆ ਕਿ ਇਹਨੂੰ ਭਿਉਂ ਕੇ ਰੱਖ ਲਓ ਜਾਂ ਇਹਨੂੰ ਉਬਾਲ ਕੇ ਇਹਦਾ ਵੀ ਸਪਰੇਅ ਕਰੋ ਤੇ ਕੀੜੇ ਮਕੌੜਿਆਂ ਲਈ ਇਹ ਵੀ ਬਹੁਤ ਵਧੀਆ ਚੀਜ਼ ਹੈ, ਫੁੱਲ ਵੀ, ਪੱਤੇ ਵੀ, ਜੜ੍ਹਾਂ ਵੀ।
ਅੱਛਾ, ਇੱਕ ਚੀਜ਼ ਰਹਿ ਗਈ, ਆਪਾਂ ਨਾ ਉਹ ਦੱਸੀਏ ਜ਼ਰੂਰ। ਜਿੱਦਾਂ ਸਾਹਮਣੇ ਆਪਾਂ ਆਹ ਰਾਮਾ ਤੋਰੀਆਂ ਲਾਈਆਂ ਇੱਥੇ, ਤੇ ਆਹ ਚੀਜ਼ ਸਾਡੇ ਦਰਸ਼ਕਾਂ ਦੇ ਮਨ ਦੇ ਵਿੱਚ ਆਉਣੀ ਹੈ ਕਿ ਪੀਲਾ ਪੀਲਾ ਕੀ ਟੰਗਿਆ।
ਹਾਂਜੀ।
ਵੈਸੇ ਕਾਫੀ ਜਾਗਰੂਕ ਲੋਕ ਹੈਗੇ ਨੇ, ਪਰ ਕਈਆਂ ਨੂੰ ਨਹੀਂ ਪਤਾ ਹੋਣਾ ਨਾ।
ਹਾਂਜੀ।
ਤੇ ਇਹ ਹੈਗਾ ਜੀ ਫਰੂਟ ਫਲਾਈ ਟਰੈਪ। ਤੁਹਾਨੂੰ ਫਰੂਟ ਫਲਾਈ ਟਰੈਪ ਬਾਰੇ ਥੋੜ੍ਹਾ ਜਿਹਾ ਦੱਸ ਦਿੰਦੇ ਜੀ ਇਸ ਵੀਡੀਓ ਦੇ ਵਿੱਚ। ਦੇਖੋ, ਇਸ ਤਰ੍ਹਾਂ ਇਹ ਬਾਜ਼ਾਰ ਦੇ ਵਿੱਚ ਮਿਲ ਜਾਂਦਾ ਹੈ ਜੀ। ਤੁਸੀਂ ਦੇਖੋ, ਤੁਹਾਨੂੰ ਫਰੂਟ ਫਲਾਈ ਫਰੂਟ ਫਲਾਈ ਹੈ ਕੀ, ਪਹਿਲਾਂ ਮੈਂ ਤੁਹਾਨੂੰ ਉਹ ਦੱਸ ਦਿੰਦਾ ਜੀ। ਕਈ ਵਾਰ ਤੁਸੀਂ ਦੇਖਦੇ ਹੋ ਕਿ ਫਲ ਜਿਹੜਾ ਵਿੱਚੋਂ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਜਾਂ ਫਲ ਸੜ ਜਾਂਦਾ ਹੈ ਨਾ, ਪੂਰਾ ਗਰੋ ਨਹੀਂ ਕਰ ਪਾਉਂਦਾ, ਉਹਦਾ ਇੱਕ ਮਾਤਰ ਜਿਹੜਾ ਜਿਹੜਾ ਕਾਰਨ ਹੈਗਾ ਉਹ ਹੈਗਾ ਫਰੂਟ ਫਲਾਈ ਮੱਖੀ। ਇਹ ਉਹਦੇ ਡੰਗ ਮਾਰ ਕੇ ਆਪਣਾ ਲਾਰਵਾ ਛੱਡ ਦਿੰਦੀ, ਜਿਹਦੇ ਨਾਲ ਕਿ ਸਬਜ਼ੀ ਜਾਂ ਕੋਈ ਫਲ ਫਰੂਟ ਖਰਾਬ ਹੋ ਜਾਂਦਾ ਜੀ। ਸੋ ਇਹਦਾ ਇੱਕ ਆਰਗੈਨਿਕ ਹੱਲ ਇਹ ਹੈਗਾ ਵੀ ਤੁਸੀਂ ਬਾਜ਼ਾਰ ਚੋਂ ਫਰੂਟ ਫਲਾਈ ਟਰੈਪ ਇਸ ਤਰ੍ਹਾਂ ਲਿਆ ਸਕਦੇ ਹੋ। ਇਹਦਾ ਮਕੈਨਿਜ਼ਮ ਕੀ ਹੈਗਾ, ਦੇਖੋ ਤੁਸੀਂ, ਇਹਦੇ ਵਿੱਚ ਅਸੀਂ ਪਾਣੀ ਭਰਿਆ ਪਹਿਲਾਂ। ਦੇਖੋ ਇਹਦਾ ਰਿਜ਼ਲਟ ਦੇਖੋ, ਫਰੂਟ ਫਲਾਈ ਜਿਹੜੀਆਂ ਹੈਗੀਆਂ ਵਿੱਚ, ਦੇਖੋ ਵਿੱਚ ਆ ਗਈਆਂ ਨੇ ਹਨਾ, ਜਿਨ੍ਹਾਂ ਨੇ ਫਲ ਖਰਾਬ ਕਰਨਾ।
ਹਾਂਜੀ, ਆਹ ਦੇਖੋ ਇਹਦੇ ਵਿੱਚ ਵੀ, ਆਹ ਦੇਖੋ, ਆਹ ਦੇਖ।
ਤੇ ਇੱਕ ਇਹਦੇ 'ਚ ਟਿੱਕੀ ਹੁੰਦੀ ਜੀ, ਇਹਦਾ ਇਹਨੂੰ ਲਿਓਰ ਕਹਿੰਦੇ ਆ। ਤੁਸੀਂ ਇੰਟਰਨੈਟ ਤੇ ਸਰਚ ਮਾਰਨੀ ਹੈ, ਲਿਓਰ ਕਹਿ ਕੇ ਮਾਰਨੀ ਹੈ। ਇਹ ਟਿੱਕੀ ਦੀ ਸਮੈਲ ਹੁੰਦੀ ਜਿਹਦੇ ਕਰਕੇ ਇਹ ਆਕਰਸ਼ਿਤ ਹੋ ਜਾਂਦੀ ਹੈ। ਜਿਹੜੀ ਅੱਛਾ ਜਿਹੜੀ ਮਾਦਾ ਮੱਖੀ ਉਹ ਨਹੀਂ ਹੁੰਦੀ ਆਕਰਸ਼ਿਤ, ਜਿਹੜੀ ਨਰ ਮੱਖੀ ਉਹ ਆਕਰਸ਼ਿਤ ਹੋ ਜਾਂਦੀ ਹੈ। ਨਰ ਮੱਖੀ ਇਹਦੇ ਵਿੱਚ ਆ ਜਾਂਦੀ ਆ ਤੇ ਮਾਦਾ ਮੱਖੀ ਨੂੰ ਜਿਹੜੀ ਪ੍ਰਜਨਨ ਦੀ ਪ੍ਰਕਿਰਿਆ ਜਿਹੜੀ ਹੁੰਦੀ ਨਾ, ਉਹ ਨਹੀਂ ਪੂਰੀ ਹੋ ਪਾਉਂਦੀ, ਜਿਹਦੇ ਕਰਕੇ ਲਾਰਵਾ ਅਗਾਂਹ ਪੈਦਾ ਹੀ ਨਹੀਂ ਹੁੰਦਾ। ਸੋ ਜੀ ਇਹ ਇੱਕ ਆਰਗੈਨਿਕ ਉਪਾਅ ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਅੱਛਾ, ਕਈ ਵਾਰ ਕੁਐਸਚਨ ਆਉਂਦਾ ਆ ਕਿ ਇਹ ਜੀ ਮਿਲੂ ਕਿੱਥੋਂ? ਤੁਸੀਂ ਕਿਸੇ ਵੀ ਨਰਸਰੀ ਤੋਂ ਜਾਂ ਜਿੱਥੇ ਬੀਜ ਮਿਲਦੇ ਹੋਣ ਉੱਥੋਂ ਤੁਸੀਂ ਇਹ ਲੈ ਸਕਦੇ ਹੋ। ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਕੋਸ਼ਿਸ਼ ਕਰਾਂਗੇ ਇਹਦਾ ਲਿੰਕ ਇਸ ਵੀਡੀਓ ਦੇ ਨਾਲ ਹੀ ਦੇ ਦਈਏ ਕਿ ਤਾਂ ਕਿ ਤੁਹਾਨੂੰ ਜਿਹੜੀ ਆਸਾਨੀ ਹੋਵੇ ਮੰਗਵਾਉਣ ਦੇ ਵਿੱਚ। ਇਹ ਤੁਸੀਂ ਲਾ ਸਕਦੇ ਹੋ। ਆਰਗੈਨਿਕ ਉਪਾਅ ਆ, ਦਵਾਈ ਪਾਉਣ ਦੀ ਕੋਈ ਲੋੜ ਹੈ ਨਹੀਂ ਜੀ। ਅੱਛਾ, ਰੇਟ ਦੀ ਗੱਲ ਕਰੀਏ ਤੇ ਡੇਢ ਦੋ ਸੌ ਵਿੱਚ ਪੈ ਜਾਂਦਾ। ਟਿੱਕੀ ਕੋਈ ਪੰਜਾਹ ਰੁਪਏ ਦੀ ਵਿੱਚ ਹੁੰਦੀ ਜਿਹੜੀ ਆਪਾਂ ਲਾਈ ਜਾਂ ਲਿਓਰ ਜਿਹਨੂੰ ਕਹਿੰਦੇ ਆ, ਤੇ ਬਾਕੀ ਜਿਹੜਾ ਤੁਸੀਂ ਹਿਸਾਬ ਲਾ ਲਓ ਇੱਕ ਸੌ ਤੀਹ ਰੁਪਏ ਦਾ ਇਹ ਹੋ ਜਾਂਦਾ, ਤੇ ਕੁਛ ਦੋ ਢਾਈ ਸੌ ਵਿੱਚ ਤੁਹਾਨੂੰ ਮਿਲ ਜਾਂਦਾ ਹੈ ਜੀ। ਇਹ ਇੰਨਾ ਮਹਿੰਗਾ ਨਹੀਂ ਹੈਗਾ। ਅੱਛਾ ਦੋਸਤੋ, ਤੁਹਾਡੇ ਮਨ 'ਚ ਖਿਆਲ ਆਉਂਦਾ ਹੋਣਾ ਕਿ ਅਸੀਂ ਜਿਹੜਾ ਛੱਤ ਇੰਨਾ ਭਾਰ ਪਾਇਆ ਹੈ, ਇੰਨੀ ਮਿੱਟੀ ਪਾਈ ਹੈ ਤੇ ਵਜਨ ਦਾ ਇਸ਼ੂ ਹੁੰਦਾ ਹੈ, ਪਰ ਤੁਹਾਨੂੰ ਦੱਸ ਦਿੰਦੇ ਸਾਡੀ ਮਿੱਟੀ ਦਾ ਮਿਸ਼ਰਣ ਕੀ ਹੁੰਦਾ। ਸਾਡੀ ਪੰਜਾਹ ਪਰਸੈਂਟ ਮਿੱਟੀ ਹੁੰਦੀ ਹੈ ਜੀ ਤੇ ਤੀਹ ਪਰਸੈਂਟ ਅਸੀਂ ਜਿਹੜਾ ਨਾਰੀਅਲ ਦਾ ਬੁਰਾਦਾ, ਜਿਹਨੂੰ ਕੋਕੋਪੀਟ ਕਹਿੰਦੇ ਆ, ਅਸੀਂ ਉਹ ਵਿੱਚ ਮਿਕਸ ਕੀਤਾ ਹੁੰਦਾ। ਮਿੱਟੀ ਨੂੰ ਭੁਰਭੁਰਾ ਵੀ ਬਣਾਉਂਦਾ, ਕਿ ਮਿੱਟੀ ਜਿੰਨੀ ਹੌਲੀ ਔਰ ਹਲਕੀ, ਜਿੰਨਾ ਭੁਰਭੁਰੀ ਜੀ ਹੋਊਗੀ, ਹਵਾਦਾਰ ਹੋਊਗੀ, ਬੂਟੇ ਉਨੇ ਹੀ ਵਧੀਆ ਜਿਹੜੇ ਵਿੱਚ ਉੱਗਣਗੇ। ਵੀਹ ਪਰਸੈਂਟ ਦੋਸਤੋ ਅਸੀਂ ਕੀ ਕਰਦੇ ਹਾਂ ਕਿ ਕੋਈ ਵੀ ਆਰਗੈਨਿਕ ਫਰਟੀਲਾਈਜ਼ਰ, ਜਿਵੇਂ ਗੰਡੋਇਆਂ ਦੀ ਖਾਦ ਹੋ ਗਈ, ਰਸੋਈ ਦਾ ਜਿਹੜਾ ਵਧਿਆ ਕਚਰਾ ਹੁੰਦਾ ਉਹ ਤੋਂ ਕਿਚਨ ਕੰਪੋਸਟ ਬਣਾਇਆ ਜਾ ਸਕਦਾ ਹੈ। ਫਿਰ ਜੀ ਰੂੜੀ ਜਿਹੜੀ ਆਮ ਹੀ ਪਿੰਡਾਂ ਵਿੱਚ ਮਿਲ ਜਾਂਦੀ, ਤੁਸੀਂ ਉਹਦਾ ਇਸਤੇਮਾਲ ਵੀ ਕਰ ਸਕਦੇ ਹੋ। ਇੱਕ ਮਿੱਟੀ ਦਾ ਵਧੀਆ ਮਿਸ਼ਰਣ ਬਣ ਜਾਂਦਾ ਔਰ ਮਿੱਟੀ ਦਾ ਜ਼ਿਆਦਾ ਭਾਰ ਵੀ ਨਹੀਂ ਹੁੰਦਾ।